ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi DHARTI SADE LOK। ਇੱਕ ਵਾਰ ਫੇਰ ਲਾਈਵ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਹਰੀਕੇ ਹੈੱਡਵਰਕਸ ਤੋਂ ਭਾਖੜਾ ਡੈਮ ਤੇ ਆਪਣਾ ਪੌਂਗ ਡੈਮ ਦੇ ਜਿਹੜੇ ਹਰੀਕੇ ਹੈੱਡਵਰਕਸ ਤੋਂ ਲੈ ਕੇ ਜਿਹੜੇ ਸਾਰੇ ਡੈਮਾਂ ਦੀ ਰਿਪੋਰਟ ਤੇ ਨਾਲ ਜਿਹੜੀ ਲਾਈਵ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਕਰੀਬ 15 ਅਗਸਤ 2025 ਤੇ ਸ਼ਾਮ ਦੇ ਕਰੀਬ 6, 6:30 ਵੱਜ ਚੁੱਕੇ ਆ। ਹਰੀਕੇ ਹੈੱਡਵਰਕਸ ਤੋਂ ਅਸੀਂ ਅੱਗੇ ਖੜੇ ਆ, ਕਰੀਬ 15-18 ਕਿਲੋਮੀਟਰ ਤੇ ਬਨਾਲੇ ਵਾਲੇ ਪੁਲ ਤੇ ਅਸੀਂ ਖੜੇ ਆ। ਤੁਸੀਂ ਹਾਲਾਤ ਦੇਖ ਸਕਦੇ ਜੇ ਤੇ ਇੱਧਰ ਤੁਸੀਂ ਇਸ ਬੰਨੇ ਵੀ ਦੇਖ ਸਕਦੇ। ਅੱਗੇ ਅਸੀਂ ਵੀਡੀਓ ਇਸੇ ਲਗਾਤਾਰ ਕਰਦੇ ਹਾਂ, ਤਕਰੀਬ ਬਹੁਤ ਘੱਟ ਜਿਹੜਾ ਪਾਣੀ ਇੱਥੇ ਮੌਜੂਦ ਹੁੰਦਾ, ਲੇਕਿਨ ਤੁਸੀਂ ਹੁਣ ਦੇਖ ਸਕਦੇ ਹੋ ਸਾਹਮਣੇ ਜਿਹੜਾ ਇਹ ਪੁਲ ਏ, ਪੁਲ ਤੋਂ ਉੱਤੋਂ ਜਿਹੜਾ ਪਾਣੀ ਕਿਸ ਤਰ੍ਹਾਂ ਸਪੀਡ ਦੇ ਨਾਲ ਕ੍ਰਾਸ ਕਰ ਰਿਹਾ। ਸਾਹਮਣੇ ਤੁਸੀਂ ਕੋਠੀ ਦੇਖ ਸਕਦੇ ਜੀ, ਕੋਠੀ ਜਿਹੜੀ ਹੈਗੀ, ਕੋਠੀ ਤੋਂ ਵੀ ਅੰਦਾਜ਼ਾ ਲਾ ਸਕਦੇ ਕਿ ਇੱਥੇ ਪਾਣੀ ਜਿਹੜਾ ਕਿੰਨਾ ਡੂੰਘਾ ਹੋਊਗਾ। ਤੇ ਇੱਧਰ ਦੂਸਰੇ ਬੰਨੇ ਫਸਲ ਤੋਂ ਵੀ ਅੰਦਾਜ਼ਾ ਤੁਸੀਂ ਲਾ ਸਕਦੇ, ਇੱਥੇ ਪਾਣੀ ਕਦੇ ਕਦਾਈ ਫਿਰਦਾ ਰਿਹਾ ਅੱਜ ਤੋਂ 8-10 ਦਿਨ ਪਹਿਲਾਂ, ਲੇਕਿਨ ਹੁਣ ਤੁਸੀਂ ਦੇਖ ਸਕਦੇ ਕਿ ਫਸਲ ਜਿਹੜੀ ਅੱਧੀ ਡੁੱਬ ਚੁੱਕੀ। ਹਾਲਾਂਕਿ ਦੂਸਰੇ ਬੰਨੇ ਜਿਹੜਾ ਬੰਨ੍ਹ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਬਨਾਲੇ ਪੁਲ ਤੇ ਜਿਹੜਾ ਫਿਰੋਜ਼ਪੁਰ ਵਾਲੀ ਸਾਈਡ ਤੇ ਜਾਂ ਆਰਫਕੇ ਵਾਲੀ ਸਾਈਡ ਤੇ ਬੰਨ੍ਹ ਬਣਿਆ, ਬੰਨ੍ਹ ਦੇ ਨਾਲ ਵੀ ਪਾਣੀ ਪੂਰਾ ਖਹਿ ਰਿਹਾ ਹੈਗਾ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਬਨਾਲਾ ਪੁਲ ਤੋਂ ਸਤਲੁਜ ਦਰਿਆ ਦੇ ਪਾਣੀ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਹਾਲਾਤ ਦੇਖ ਸਕਦੇ ਜੀ, ਪਾਣੀ ਜਿਹੜਾ ਕਾਫੀ ਅੱਗੇ ਜਿਹੜਾ ਡਾਊਨ ਚੱਲ ਰਿਹਾ ਹਰੀਕੇ ਹੈੱਡਵਰਕਸ ਤੋਂ ਅੱਗੇ ਫਿਰੋਜ਼ਪੁਰ ਵਾਲੀ ਸਾਈਡ ਤੇ। ਇੱਕ ਵਾਰੀ ਤੁਹਾਡੇ ਨਾਲ ਅੰਕੜੇ ਸਾਂਝੇ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹਾਂ ਕਿ ਜੇਕਰ ਹੁਣ ਦੀ ਗੱਲ ਕਰਦੇ ਹਾਂ, ਸ਼ਾਮ 6, 6:30 ਵਜੇ ਦੀ ਹਰੀਕੇ ਹੈੱਡਵਰਕਸ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਹਦੀ ਗੱਲ ਕਰੀਏ ਤਾਂ 1,04,304 ਕਿਊਸਕ ਜਿਹੜਾ ਪਾਣੀ ਇੱਥੇ ਪਹੁੰਚ ਰਿਹਾ ਹਰੀਕੇ ਹੈੱਡਵਰਕਸ ਤੇ। 15 ਅਗਸਤ 2025 ਸ਼ਾਮ 6 ਵਜੇ ਦੀ ਗੱਲ ਕਰੀਏ ਤਾਂ ਜਿਹੜਾ ਉੱਥੋਂ ਹਰੀਕੇ ਹੈੱਡਵਰਕਸ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ ਡਾਊਨ ਸਟ੍ਰੀਮ ਕੀਤਾ ਜਾ ਰਿਹਾ, 82,285 ਕਿਊਸਕ ਛੱਡਿਆ ਜਾ ਰਿਹਾ। ਨਹਿਰਾਂ ਦੇ ਵਿੱਚ 13,795 ਤੇ 8137 ਕਿਊਸਕ ਜਿਹੜਾ ਅੱਗੇ ਨਹਿਰਾਂ ਦੇ ਵਿੱਚ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਸੋ ਬਾਕੀ ਤੁਹਾਡੇ ਨਾਲ ਅਸੀਂ ਜਿਹੜੀ ਪੌਂਗ ਡੈਮ ਦੀ ਸਥਿਤੀ ਤੁਹਾਨੂੰ ਦੱਸ ਦਿੰਦੇ ਹਾਂ ਸਵੇਰੇ 6 ਵਜੇ ਦੀ। ਸਵੇਰੇ 6 ਵਜੇ ਦੀ ਗੱਲ ਕਰਦੇ ਹਾਂ, 1370.11 ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈ ਤੇ ਨਾਲ ਆ ਰਿਹਾ ਜਿਹੜਾ ਪਾਣੀ ਪੌਂਗ ਡੈਮ ਦੇ ਜਿਹੜਾ 50,186 ਕਿਊਸਕ ਜਿਹੜਾ ਉੱਥੇ ਪਾਣੀ ਜਿਹੜਾ ਉਹਦੇ ਵਿੱਚ ਆ ਰਿਹਾ ਪੌਂਗ ਡੈਮ ਦੇ ਵਿੱਚ। ਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਕਰੀਬ 57,031 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ, 15 ਅਗਸਤ 2025 ਸਵੇਰੇ 6 ਵਜੇ ਦੀ ਰਿਪੋਰਟ ਹੈ। ਤੇ ਨਾਲ ਉੱਥੇ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ। ਸੋ ਇਸ ਦੇ ਨਾਲ ਹੀ ਆਪਾਂ 15 ਅਗਸਤ 2025 ਦੀ ਸਵੇਰੇ 8 ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ ਪੌਂਗ ਡੈਮ ਦੀ। 1377.14 ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈ ਤੇ ਇੱਥੇ ਜਿਹੜਾ ਪਾਣੀ ਇਹਦੇ ਵਿੱਚ ਆ ਰਿਹਾ ਪੌਂਗ ਡੈਮ ਦੇ ਵਿੱਚ 70,173 ਕਿਊਸਕ ਪਾਣੀ ਆ ਰਿਹਾ 15 ਅਗਸਤ 2025 ਸਵੇਰੇ 8 ਵਜੇ। ਟਰਬਾਈਨਾਂ ਰਾਹੀਂ 17,773 ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਤੇ ਸਪਿਲਵੇ ਗੇਟਾਂ ਰਾਹੀਂ 39,938 ਜਿਹੜਾ ਕਿਊਸਕ ਪਾਣੀ ਜਿਹੜਾ ਸਪਿਲਵੇ ਗੇਟਾਂ ਰਾਹੀਂ ਛੱਡਿਆ ਜਾ ਰਿਹਾ। ਕੁੱਲ ਜਿਹੜਾ ਪਾਣੀ ਇੱਥੇ ਛੱਡਿਆ ਜਾ ਰਿਹਾ 57,031 ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ।
ਸੋ ਨਾਲ ਹੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜਿਹੜੀ ਭਾਖੜਾ ਡੈਮ ਦੀ ਰਿਪੋਰਟ 15 ਅਗਸਤ 2025 ਦੀ ਸਵੇਰੇ 6 ਵਜੇ ਦੀ, ਉਹ ਵੀ ਤੁਹਾਡੇ ਨਾਲ ਰਿਪੋਰਟ ਜਿਹੜੀ ਸਾਂਝੀ ਕਰ ਦਿੰਦੇ ਆ। ਸਵੇਰੇ 6 ਵਜੇ ਦੀ ਰਿਪੋਰਟ ਹੈ ਆਪਣੇ ਕੋਲੇ। 1685 ਤੇ ਕੁੱਲ ਪੱਧਰ ਤੇ ਨਾਲ ਜਿਹੜਾ ਪਾਣੀ ਮੌਜੂਦ ਹੈ 1655.04 ਤੇ ਜਿਹੜਾ ਪਾਣੀ 1655.04 ਫੁੱਟ ਤੇ ਪਾਣੀ ਮੌਜੂਦ ਹੈ ਤੇ 76,064 ਜਿਹੜਾ ਪਾਣੀ ਇਹਦੇ ਵਿੱਚ ਆ ਰਿਹਾ। ਭਾਖੜਾ ਡੈਮ ਦੀ ਜੇਕਰ ਸਵੇਰੇ 6 ਵਜੇ ਦੀ ਗੱਲ ਕਰਦੇ ਹਾਂ ਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਸਤਲੁਜ ਬਿਆਸ ਦੇ ਵਿੱਚ 24,063 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਹਰੀਕੇ ਹੈੱਡਵਰਕਸ ਦੀ ਜਿਹੜੀ ਤੁਹਾਨੂੰ ਅੱਜ ਸ਼ਾਮ ਦੀ ਰਿਪੋਰਟ ਦੱਸਤੀ ਹੈ ਤੇ ਹੁਣ ਤੁਹਾਡੇ ਨਾਲ ਸਵੇਰੇ ਅੱਜ 15 ਅਗਸਤ 2025 ਸਵੇਰੇ 6 ਵਜੇ ਦੀ ਰਿਪੋਰਟ ਵੀ ਜਿਹੜੀ ਸਾਂਝੀ ਕਰ ਦਿੰਦੇ ਆ। ਪੌਂਡ ਲੈਵਲ 688.10 ਫੁੱਟ ਤੇ ਮੌਜੂਦ ਹੈ। ਇੱਥੇ ਜਿਹੜਾ ਪਾਣੀ ਆ ਰਿਹਾ 1,00,1725 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਹਰੀਕੇ ਹੈੱਡਵਰਕਸ ਤੇ, ਤੇ ਨਾਲ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ 79,506 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਵੇਰੇ ਜੇਕਰ 6 ਵਜੇ ਦੀ ਗੱਲ ਕਰਦੇ ਹਾਂ। ਤੇ ਅੱਗੇ ਜਿਹੜਾ ਨਹਿਰਾਂ ਦੇ ਵਿੱਚ ਪਾਣੀ 13,795 ਕਿਊਸਕ ਰਾਜਸਥਾਨ ਫੀਡਰ ਦੇ ਵਿੱਚ, 8237 ਕਿਊਸਕ ਜਿਹੜਾ ਪਾਣੀ ਜਿਹੜਾ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ ਤੇ 187 ਕਿਊਸਕ ਜਿਹੜਾ ਪਾਣੀ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਹਰੀਕੇ ਹੈੱਡਵਰਕਸ ਦੀਆਂ, ਹਰੀਕੇ ਹੈੱਡਵਰਕਸ ਤੋਂ ਅੱਗੇ ਬਨਾਲੇ ਪੁਲ ਤੇ ਸਾਂਝੀਆਂ ਕਰ ਰਹੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੇ ਨਾਲ ਹੀ ਜਿਹੜਾ ਹਸੈਣੀ ਵਾਲਾ ਗੰਡਾ ਸਿੰਘ ਜਿਹੜਾ ਉੱਥੇ ਬਣਿਆ ਹਸੈਣੀ ਵਾਲਾ ਹੈੱਡਵਰਕਸ, ਉੱਥੇ ਜਿਹੜਾ ਪਾਣੀ ਪਹੁੰਚ ਰਿਹਾ ਅੱਜ ਸਵੇਰੇ 15 ਅਗਸਤ 2025 ਦੀ ਗੱਲ ਕਰੀਏ ਤਾਂ 63,221 ਕਿਊਸਕ ਪਾਣੀ ਜਿਹੜਾ ਉੱਥੇ ਪਹੁੰਚ ਰਿਹਾ। ਸੋ ਇਹ ਸੀ ਅੱਜ ਦੀ ਆਪਣਾ ਸਾਰੀ ਰਿਪੋਰਟ। ਬਾਕੀ ਤੁਸੀਂ ਹਾਲਾਤ ਦੇਖ ਸਕਦੇ ਕਿ ਹਾਲਾਤ ਬੜੇ ਵੱਡੇ ਪੱਧਰ ਤੇ ਜਿਹੜੇ ਨਾਜ਼ੁਕ ਬਣੇ ਹੋਏ ਹਰੀਕੇ ਹੈੱਡਵਰਕਸ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ ਜਿੰਨੇ ਵੀ ਇਲਾਕੇ ਪੈਂਦੇ ਆ, ਇੱਧਰ ਬਨਾਲੇ ਵਾਲੀ ਸਾਈਡ ਤੇ ਫੱਤੇਵਾਲਾ, ਆਲੇ ਵਾਲਾ ਜਾਂ ਬਨਾਲਾ, ਅੱਗੇ ਬਨਾਲੇ ਦੀ ਗੱਲ ਆਪਾਂ ਕਰਦੇ ਆ, ਬਨਾਲੇ ਵੀ ਖੜੇ ਆ ਤੇ ਪਿੱਛੇ ਜਿਹੜੇ ਜਿੰਨੇ ਵੀ ਹੈਗੇ ਆ ਹਰੀਕੇ ਹੈੱਡਵਰਕਸ ਤੋਂ ਜਿੰਨੇ ਵੀ ਪਿੰਡ ਹੈਗੇ ਆ, ਭਾਵੇਂ ਉਹ ਆਪਣਾ ਗੱਲ ਕਰਦੇ ਦੀਨੇ ਕੇ ਆ, ਬਸਤੀ ਨਿਜ਼ਾਮਦੀਨ ਵਾਲੀ ਹੈ ਜਾਂ ਹੋਰ ਕਾਫੀ ਜਿਹੜੇ ਪਿੰਡ ਹੈਗੇ ਆ। ਤੇ ਦੂਸਰੀ ਸਾਈਡ ਤੇ ਜੇਕਰ ਇਸ ਪੁਲ ਤੋਂ ਵੀ ਅੱਗੇ ਗੱਲ ਕਰਦੇ ਆ, ਕਾਫੀ ਏਰੀਆ ਜਿਹੜਾ ਫਾਜ਼ਿਲਕੇ ਦਾ, ਅਬੋਹਰ ਦਾ, ਗੁਰੂ ਹਰਸਹਾਏ ਦਾ ਜਿਹੜਾ ਕਾਫੀ ਜਿਹੜਾ ਇਲਾਕਾ ਹੈ ਉਹ ਪ੍ਰਭਾਵਿਤ ਹੋਇਆ, ਫਸਲਾਂ ਪ੍ਰਭਾਵਿਤ ਹੋ ਰਹੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਤੇ ਜੇਕਰ ਤੁਹਾਡੇ ਇਲਾਕੇ 'ਚ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਕੀ ਗੱਲਬਾਤ ਹੈਗੀ, ਕੋਈ ਤੁਹਾਡੇ ਇਲਾਕੇ ਦੀ ਅਪਡੇਟ ਹੈਗੀ ਤਾਂ ਜ਼ਰੂਰ ਸਾਂਝੀ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।